ਹਾਂਜੀ, ਪਹਿਲੇ ਅਠਾਸੀ 'ਚ ਵੇਖਿਆ ਸੀ ਜੀ, ਅਠਾਸੀ 'ਚ ਵੀ ਆਹੀ ਪਾਣੀ ਬਹੁਤ ਸੀਗਾ ਉਦੋਂ ਵੀ। ਪਾਣੀ ਤੁਸੀਂ ਟੁੱਟੀ ਹੈ ਤਿੰਨ ਜਗ੍ਹਾ ਤੋਂ, ਉਦੋਂ ਵੀ ਟੁੱਟੀ ਸੀ। ਬਹੁਤ ਨੁਕਸਾਨ ਹੋ ਰਿਹਾ ਜੀ ਪਿੰਡਾਂ 'ਚ, ਬਹੁਤ ਤਬਾਹੀ ਹੋ ਰਹੀ ਹੈ, ਨੁਕਸਾਨ ਵੀ ਬਹੁਤ। ਇੱਥੇ ਪਾਣੀ ਫੇਰਿਆ ਤੇ ਨੁਕਸਾਨ ਘਰਾਂ ਦੇ ਘਰ ਹੀ ਤਬਾਹੀ ਹੋ ਗਈ ਹੈ।
ਅਪੀਲ ਕੀਤੀ ਗਈ ਸੀ ਲੋਕਾਂ ਨੂੰ ਔਰ ਅ, ਟੀਮਾਂ ਬਣਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਭੇਜੇ ਗਏ ਸੀ।
ਕੋਈ ਪਤਾ ਨਹੀਂ ਕਿਹੜੇ ਮੌਕੇ ਬੰਨ੍ਹ ਟੁੱਟ ਜਾਣਾ, ਤੁਸੀਂ ਟੁੱਟ ਜਾਣੀ ਹੈ, ਕਿਉਂ ਤੁਸੀਂ ਗਲੀ ਦੀ ਹੈ ਪਾਣੀ ਦੇ ਨਾਲ ਗਲੀ ਦੀ ਹੈ, ਮਿੱਟੀ ਸਭ ਗਲੀ ਦੀ ਹੈ, ਖਰਾਬ ਹੋ ਗਈ ਹੈ।
Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼-ਬਾਰੀ ਹੋਣ ਦੇ ਚਲਦੇ ਜਿਹੜੀਆਂ ਕੱਲ ਮਾਧੋਪੁਰ ਤੋਂ ਜਿਹੜੀਆਂ ਤਸਵੀਰਾਂ ਭਿਆਨਕ ਜਿਹੜੀਆਂ ਦੇਖਣ ਨੂੰ ਮਿਲੀਆਂ ਸੀਗੀਆਂ, ਔਰ ਉੱਥੇ ਇੱਕ ਜਿਹੜਾ ਕਰਮਚਾਰੀ ਸੀਗਾ ਉਸ ਦੇ ਰੁੜਨ ਦੀ ਵੀ ਜਿਹੜੀ ਆ ਗੱਲਬਾਤ ਉਹ ਸਾਹਮਣੇ ਆਈ ਸੀਗੀ, ਔਰ ਤਿੰਨ ਜਿਹੜੇ ਫਲੱਡ ਗੇਟ ਨੇ ਉਹ ਟੁੱਟ ਚੁੱਕੇ ਸੀਗੇ। ਔਰ ਉੱਥੇ ਉਸ ਦੇ ਨਾਲ ਹੀ ਜੇ ਗੱਲ ਕਰੀਏ, ਆਪਾਂ ਇਸ ਟਾਈਮ ਮੀਰਥਲ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਬਿਆਸ ਨਦੀ ਜਿਹੜੀ ਪੈਂਦੀ ਹੈਗੀ ਆ। ਤਸਵੀਰਾਂ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਇਹ ਬਿਆਸ ਨਦੀ ਦੀਆਂ ਤਸਵੀਰਾਂ ਤੁਹਾਨੂੰ ਆ ਰਹੇ ਹੈਗੇ ਆ, ਜਿਸ ਦੇ ਚਲਦਿਆਂ ਅੱਜ ਆ ਕੱਲ ਜਿਹੜੀ ਆ ਇੱਕ ਨੋਟੀਫਿਕੇਸ਼ਨ ਜਿਹੜੀ ਆ ਹਿਮਾਚਲ ਵੱਲੋਂ ਜਾਰੀ ਕੀਤੀ ਗਈ ਸੀ ਕਿ ਪੋਂਗ ਡੈਮ ਤੋਂ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਣਾ ਸੀਗਾ, ਔਰ ਹੁਣ ਤੱਕ ਜਿਹੜਾ ਪਾਣੀ ਇੱਕ ਲੱਖ ਦਸ ਹਜ਼ਾਰ ਪਾਣੀ ਜਿਹੜਾ ਉਹ ਛੱਡ ਚੁੱਕਿਆ ਹੈਗੇ ਹੈਗੇ ਨੇ। ਔਰ ਫਿਰ ਇੱਕ ਵਾਰੀ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਹਾਂ। ਔਰ ਜੇ ਗੱਲ ਕਰੀਏ ਫਸਲਾਂ ਦੀ, ਤੇ ਫਸਲਾਂ ਵੀ ਜਿਹੜੀਆਂ ਪੂਰੀਆਂ ਕਿਸਾਨਾਂ ਦੀਆਂ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਨੇ, ਔਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਜਿਹੜਾ ਵੜ ਚੁੱਕਿਆ ਹੈਗਾ, ਔਰ ਲੋਕਾਂ ਦਾ ਕਾਫੀ ਜਿਹੜਾ ਨੁਕਸਾਨ ਵੀ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਨਾਲ ਦੀ ਨਾਲ ਜਾਣਕਾਰੀ ਦਿੰਦੇ ਹੋਏ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਆ ਰੈਸਕਿਊ ਜਿਹੜਾ ਲਗਾਤਾਰ ਏਅਰ ਫੋਰਸ ਦੀਆਂ ਟੀਮਾਂ ਵੱਲੋਂ ਜਾਂ ਐਨ ਡੀ ਆਰ ਐਫ ਦੀਆਂ ਟੀਮਾਂ ਵੱਲੋਂ, ਆਰਮੀ ਦੀ ਟੀਮਾਂ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ, ਔਰ ਲੋਕਾਂ ਨੂੰ ਜਿਹੜਾ ਬਚਾ ਕੇ ਸੁਰੱਖਿਅਤ ਸੁਰੱਖਿਅਤ ਜਿਹੜੀਆਂ ਥਾਵਾਂ ਦੇ ਉੱਤੇ ਲਿਜਾਇਆ ਜਾ ਰਿਹਾ। ਔਰ ਲੋਕਾਂ ਦੀ ਜਿਹੜੀ ਆ ਮੰਗ ਹੈਗੀ ਆ ਕਿ ਜਿਹੜਾ ਸਾਡਾ ਨੁਕਸਾਨ ਹੋਇਆ, ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਗੁਹਾਰ ਲਗਾਈ ਹੈ ਕਿ ਸਾਡੇ ਜਿਹੜੇ ਡੰਗਰ ਵੱਛੇ ਨੇ ਉਹ ਵੀ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਜਿਹੜਾ ਉਹਨਾਂ ਦਾ ਕਾਫੀ ਜਿਹੜਾ ਨੁਕਸਾਨ ਹੋ ਚੁੱਕਿਆ। ਔਰ ਲੋਕਾਂ ਨਾਲ, ਸਥਾਨਿਕ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਮਾਨ ਸਰਕਾਰ ਕੋਲੋਂ ਜਿਹੜਾ ਮੁਆਵਜ਼ਾ ਮੰਗਣ ਦੀ ਜਿਹੜੀ ਆ ਉਹ ਮੰਗ ਰੱਖੀ ਹੈ। ਔਰ ਸਾਡੇ ਚੈਨਲ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਦੀਆਂ ਨਾਲਿਆਂ ਦੇ, ਦਰਿਆਵਾਂ ਦੇ ਲਾਗੇ ਜਿਹੜਾ ਵਾ ਉਹ ਨਾ ਜਾਇਆ ਜਾਏ, ਤਾਂ ਕਿ ਕੋਈ ਵੀ ਜਿਹੜੀ ਹੈ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰ ਸਕੇ।
ਲਾਗੇ ਕੋਈ ਨਾ ਅਹਲੇ ਰਹੇ। ਬਹੁਤ ਪਾਣੀ ਬਹੁਤ ਤੇਜ਼ੀ ਨਾਲ, ਰਫ਼ਤਾਰ ਨਾਲ ਵੱਧ ਰਿਹਾ। ਦੋ ਵਜੇ ਦਾ ਪਾਣੀ ਛੱਡਿਆ ਬਹੁਤ ਰਫ਼ਤਾਰ ਨਾਲ। ਕੋਈ ਵੀ ਲਾਗੇ ਇੱਥੇ ਨਾ ਰਹੇ, ਜੋ ਪਿੰਡ ਆ ਉੱਠ ਕੇ ਆਪਣੀ ਸੁਰੱਖਿਅਤ ਜਗ੍ਹਾ ਤੇ ਚੱਲ ਜਾਏ। ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਜਲਦੀ ਜਲਦੀ, ਪਾਣੀ ਬਹੁਤ ਜਲਦੀ ਵੱਧ ਰਿਹਾ, ਆਪਣਾ ਨੁਕਸਾਨ ਹੈ। ਕੋਈ ਵੀ ਇੱਥੇ ਲਾਗੇ ਨਾ ਰਹੇ, ਆਪਣਾ ਆਪ ਹੁਣੇ ਬਚਾ ਲਓ, ਆਪਣਾ ਬਚਾ ਕੇ ਰੱਖੋ। ਜੋ ਡੰਗਰ ਪਸ਼ੂ ਹੈ ਸਭ ਇੱਕ ਬਚਾ ਕੇ ਰੱਖੋ। ਤੇ ਪਿੰਡ ਸੱਠ ਸੱਤਰ ਪਿੰਡ ਆ ਜਿਹੜੇ ਲਪੇਟ 'ਚ ਲਾਗੇ ਆਏ ਦੇ ਆ, ਤੇ ਸਭ ਆਪਣਾ ਆਪਣਾ ਬਚਾਅ ਕਰ ਲੈਣ।
ਕਿੰਨੇ ਕੁ ਪਿੰਡ ਜਿਹੜੇ ਆ ਉਹ?
ਪਾਣੀ ਬਹੁਤ ਰਫ਼ਤਾਰ ਨਾਲ ਵੱਧ ਰਿਹਾ।
ਪਹਿਲੇ ਵੀ ਕਦੀ ਇਦਾਂ ਦਾ ਫਲੱਡ ਤੁਸੀਂ ਦੇਖਿਆ ਜਿਹੜਾ ਇਸ ਵਾਰ ਪਿਆ?
ਹਾਂਜੀ, ਪਹਿਲੇ ਅਠਾਸੀ 'ਚ ਵੇਖਿਆ ਸੀ ਜੀ, ਅਠਾਸੀ 'ਚ ਪਿਆ ਸੀ ਪਾਣੀ ਬਹੁਤ ਸੀਗਾ ਉਦੋਂ ਵੀ। ਪਾਣੀ ਧੁੱਸੀ ਟੁੱਟੀ ਹੈ ਤਿੰਨ ਜਗ੍ਹਾ ਤੋਂ, ਉਦੋਂ ਵੀ ਟੁੱਟੀ ਸੀ ਤੇ ਦੋ ਸਾਲ ਪਹਿਲੇ ਵੀ ਟੁੱਟੀ ਹੈ ਦਾਊਵਾਲ ਤੋਂ।
ਅ, ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਮਤਲਬ ਕਿ ਹੁੰਦਾ ਵੇਖ ਰਹੇ ਹੋ ਇਸ ਲਈ?
ਬਹੁਤ ਨੁਕਸਾਨ ਹੋ ਰਿਹਾ ਜੀ, ਪਿੰਡਾਂ 'ਚ ਬਹੁਤ ਤਬਾਹੀ ਹੋ ਰਹੀ ਹੈ, ਨੁਕਸਾਨ ਵੀ ਬਹੁਤ। ਇੱਥੇ ਪਾਣੀ ਫੇਰਿਆ ਤੇ ਨੁਕਸਾਨ ਘਰਾਂ ਦੇ ਘਰ ਹੀ ਤਬਾਹੀ ਹੋ ਗਈ ਹੈ।
ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਵੀ ਆਪਣੇ ਧੁੱਸੀ ਤੇ ਜਿਹੜੀ ਮਿੱਟੀ ਪਾਈ ਜਾਏ ਨਾਲੇ, ਤੇ ਆਪਣਾ ਆਪ ਜਿਹੜਾ ਬਚਾ ਕੇ ਰੱਖਣ, ਵੀ ਆਪਣਾ ਆਪਣਾ ਜੇ ਆਪਣੇ ਜੀ ਆਪਣੇ ਸਾਂਭ ਕੇ ਰੱਖਣ, ਡੰਗਰ ਵੱਛਾ ਜਿਹਾ ਸਾਂਭ ਕੇ ਰੱਖਣ, ਪਾਣੀ ਦੇ ਲਾਗੇ ਨਾ ਜਾਣ। ਕੋਈ ਪਤਾ ਨਹੀਂ ਕਿਹੜੇ ਮੌਕੇ ਬੰਨ੍ਹ ਟੁੱਟ ਜਾਣਾ, ਤੁਸੀਂ ਟੁੱਟ ਜਾਣੀ ਹੈ, ਕਿਉਂ ਤੁਸੀਂ ਗਲੀ ਦੀ ਹੈ ਪਾਣੀ ਦੇ ਨਾਲ ਗਲੀ ਦੀ ਹੈ, ਮਿੱਟੀ ਸਭ ਗਲੀ ਦੀ ਹੈ, ਖਰਾਬ ਹੋ ਗਈ ਹੈ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।